ਗੁਰੂ ਜੀ ਦੀ ਰਿਹਾਈ ਦੀ ਖਬਰ ਨਾਲ ਵਿਚਾਰੇ ਨਜ਼ਰਬੰਦ ਰਾਜੇ ਬੜੇ ਉਦਾਸ ਹੋਏ ਕਿ ਗੁਰੂ ਸਾਹਿਬ ਦੇ ਚਲੇ ਜਾਣ ਮਗਰੋਂ ਸਾਨੂੰ ਸਹਾਰਾ ਦੇਣ ਵਾਲਾ ਕੋਈ ਨਹੀਂ ਰਹੇਗਾ। ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਹੌਸਲਾ ਦਿੱਤਾ ਕਿ ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾਵਾਂਗੇ। ਗੁਰੂ ਸਾਹਿਬ ਨੇ ਵਜ਼ੀਰ ਖਾਂ ਨੂੰ ਕਿਹਾ, ਅਸੀਂ ਇਸ ਸ਼ਰਤ ਤੇ ਦਿੱਲੀ ਜਾਣ ਲਈ ਤਿਆਰ ਹਾਂ, ਜੇਕਰ ਇਹਨਾਂ ਸਾਰੇ ਨਜ਼ਰਬੰਦਾਂ ਨੂੰ ਰਿਹਾ ਕਰ ਦਿੱਤਾ ਜਾਏ। ਵਜ਼ੀਰ ਖਾਂ ਫਿਰ ਦਿੱਲੀ ਗਿਆ ਅਤੇ ਬਾਦਸ਼ਾਹ ਦਾ ਸੁਨੇਹਾ ਲਿਆਇਆ ਕਿ ਜਿੰਨੇ ਕੈਦੀ ਗੁਰੂ ਜੀ ਦਾ ਪੱਲਾ ਫੜ ਕੇ ਨਿਕਲ ਸਕਣ, ਉਹ ਕਿਲ੍ਹੇ ਵਿੱਚੋਂ ਜਾ ਸਕਦੇ ਹਨ। ਇਹ ਹੁਕਮ ਸੁਣ ਕੇ ਸਾਰੇ ਰਾਜਾ ਗੁਰੂ ਸਾਹਿਬ ਵੱਲ ਵੇਖਣ ਲੱਗੇ। ਗੁਰੂ ਜੀ ਨੇ ਸਭਨਾਂ ਨੂੰ ਧੀਰਜ ਦਿੱਤਾ। ਉਹਨਾਂ ਇੱਕ ਅਜਿਹਾ ਜਾਮਾ ਪਹਿਨਿਆ ਜਿਸ ਨੂੰ 52 ਕਲੀਆਂ ਲੱਗੀਆਂ ਹੋਈਆਂ ਸਨ। ਗੁਰੂ ਸਾਹਿਬ ਨੇ ਇੱਕ ਇੱਕ ਕਲੀ ਸਾਰੇ ਰਾਜਿਆਂ ਨੂੰ ਫੜਾ ਦਿੱਤੀ ਅਤੇ ਸਭਨਾਂ ਨੂੰ ਨਾਲ ਲੈ ਕੇ ਕਿਲ੍ਹੇ ਵਿੱਚੋਂ ਬਾਹਰ ਆ ਗਏ। ਸਾਰੇ ਨਜ਼ਰਬੰਦ ਰਾਜਾ ਰਿਹਾ ਹੋ ਗਏ। ਉਹ ਬੰਦੀ ਛੋੜ ਗੁਰੂ ਜੀ ਦਾ ਲੱਖ ਲੱਖ ਧੰਨਵਾਦ ਕਰਦੇ ਹੋਏ ਆਪਣੇ ਆਪਣੇ ਘਰਾਂ ਨੂੰ ਪਰਤ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।